ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅਸੀਂ ਖੜੇ ਹੈਗੇ ਆ ਬਾਬਾ ਸਾਹਿਬ ਅੰਬੇਦਕਰ ਚੌਂਕ ਨਕੋਦਰ ਵਿਖੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ, ਨੌਜਵਾਨਾਂ ਵੱਲੋਂ ਸਾਫ਼ ਸਫਾਈ ਬਹੁਤ ਹੀ ਵਧੀਆ ਢੰਗ ਦੇ ਨਾਲ ਕੀਤੀ ਜਾ ਰਹੀ ਹੈਗੀ ਆ। ਜੋ ਬਾਬਾ ਸਾਹਿਬ ਹੁਣਾਂ ਦੀ ਪ੍ਰਤਿਮਾ ਹੈ, ਜਿਸ ਤਰ੍ਹਾਂ ਕਿ ਇਸ ਮਹੀਨੇ ਪੂਰੇ ਦਿਨ ਤਿਉਹਾਰ ਪੂਰੇ ਲਗਾਤਾਰ ਜਿਹੜੇ ਆ ਚਾਰੋਂ ਪਾਸੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਏ ਜਾ ਰਹੇ ਆ। ਸੋ ਉਸ ਦੇ ਨਾਲ ਹੀ ਕਿਉਂਕਿ ਕਿਤੇ ਨਾ ਕਿਤੇ ਬਾਬਾ ਸਾਹਿਬ ਹੁਣਾਂ ਨੂੰ ਵੀ ਪੂਜਿਆ ਜਾਂਦਾ ਹੈਗਾ ਆ, ਜੋ ਕਿ ਸੰਗਤਾਂ ਵੱਲੋਂ ਜਾਂ ਪੈਰੋਕਾਰ ਉਹਨਾਂ ਦੇ ਜੋ ਵੀ ਇਸ ਵਿੱਚ ਅਸੀਂ ਸਾਰੇ ਹੀ ਆਉਂਦੇ ਹੈਗੇ ਆ। ਸੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਜਿੱਥੇ ਅਸੀਂ ਘਰਾਂ ਦੇ ਵਿੱਚ ਸਾਫ਼ ਸਫਾਈ ਕਰ ਰਹੇ ਹੈਗੇ ਆ, ਤੇ ਮੇਰੇ ਖਿਆਲ ਆ ਵੀ ਕਿ ਜੋ ਚੌਂਕ ਬਣੇ ਹੈਗੇ ਆ ਉਹਨਾਂ ਦੀ ਦੇਖ ਰੇਖ ਕਰਨਾ ਵੀ ਸਾਡਾ ਹੀ ਫਰਜ਼ ਬਣਦਾ ਹੈਗਾ ਆ। ਸੋ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਹੈਗੇ ਆ ਬਾਬਾ ਸਾਹਿਬ ਹੁਣਾਂ ਦੀ ਪ੍ਰਤਿਮਾ ਨੂੰ ਬਹੁਤ ਵਧੀਆ ਢੰਗ ਦੇ ਨਾਲ ਸਾਫ਼ ਕਰ ਰਹੇ ਹੈਗੇ ਆ। ਰਿਸਪੈਕਟਫੁਲੀ ਜਿਹਨੂੰ ਕਹਿੰਦੇ ਆ ਵੀ ਉਹ ਕੰਮ ਕੀਤਾ ਜਾ ਰਿਹਾ ਹੈਗਾ ਆ। ਸੋ ਤੁਸੀਂ ਇਹ ਸਾਡੇ ਚੈਨਲ VISHAV BHARAT TV ਰਾਹੀਂ ਇਹ ਸਾਰੀਆਂ ਤਸਵੀਰਾਂ ਦੇਖ ਰਹੇ ਹੋ। ਸੋ ਗੱਲਬਾਤ ਕਰਦੇ ਹੈਗੇ ਆ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਨੌਜਵਾਨ ਤਾਂ ਆਪਣੀ ਸੇਵਾ ਕਰ ਹੀ ਰਹੇ ਨੇ, ਉਸ ਦੇ ਨਾਲ ਬੱਚਿਆਂ ਦਾ ਬਾਬਾ ਸਾਹਿਬ ਹੁਣਾਂ ਦੇ ਪ੍ਰਤੀ ਕਿੰਨੀ ਸ਼ਰਧਾ ਭਾਵਨਾ ਹੈਗੀ ਆ, ਕਿਉਂਕਿ ਇਹ ਸੰਸਕਾਰ ਦਿੱਤੇ ਜਾਂਦੇ ਆ ਤਾਂ ਹੀ ਇਹ ਮੁਕੰਮਲ ਸਾਰੀਆਂ ਗੱਲਾਂ ਸਾਹਮਣੇ ਦੇਖਣ ਨੂੰ ਮਿਲਦੀਆਂ ਹੈਗੀਆਂ ਆ। ਸੋ ਬੱਚਾ ਨਮਸਕਾਰ ਕਰ ਰਿਹਾ ਹੈਗਾ ਆ।
ਜੈ ਭੀਮ ਕਰੋ, ਜੈ ਭੀਮ।
ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ ਆਪਣੇ ਚੈਨਲ VISHAV BHARAT TV ਰਾਹੀਂ। ਸੋ ਸਾਡੇ ਨਾਲ ਸੁਦੇਸ਼ ਚਾਹਲ ਜੀ ਜੁੜ ਚੁੱਕੇ ਨੇ, ਕੌਂਸਲਰ। ਸੋ ਗੱਲਬਾਤ ਕਰਦੇ ਹਾਂ। ਹਾਂਜੀ, ਜਿਸ ਤਰ੍ਹਾਂ ਕਿ ਪਿੱਛੇ ਨੌਜਵਾਨ ਮੁੰਡੇ ਸਫਾਈ ਕਰ ਰਹੇ ਆ, ਬਾਬਾ ਸਾਹਿਬ ਹੁਣਾਂ ਦੀ ਪ੍ਰਤਿਮਾ ਬੜੀ ਸੁੰਦਰ ਨਜ਼ਰ ਆ ਰਹੀ ਹੈਗੀ ਆ, ਚਮਚਮ ਕਰ ਰਹੀ ਹੈ। ਦਿਨ ਤਿਉਹਾਰਾਂ ਦਾ ਆ ਪੂਰਾ ਹਫਤਾ ਮਹੀਨਾ ਚੱਲ ਰਿਹਾ ਹੈਗਾ, ਇਸ ਮੌਕੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਔਰ ਵਿਸ਼ਵ ਟੀਵੀ ਵਾਲਿਆਂ ਦਾ ਮੈਂ thanks ਕਰਦਾ ਜਿਹੜੇ ਅੱਜ ਸਾਡੀ ਕਵਰਿੰਗ ਕਰਨ ਆਏ ਆ। ਔਰ ਦੇਖੋ ਜੀ, ਇਹ ਸਾਡੇ ਮਹਾਂਪੁਰਸ਼ ਆ ਔਰ ਸਾਡੇ ਅੰਨਦਾਤਾ ਯੁੱਗ ਪਲਟਾਊ ਡਾਕਟਰ BR Ambedkar ਜੀ, ਔਰ ਇਹਨਾਂ ਦੀ ਪ੍ਰਤਿਮਾ ਟਾਈਮ ਟਾਈਮ ਤੇ ਸਾਡੇ ਬੱਚੇ ਇਹ ਧੋਂਦੇ ਰਹਿੰਦੇ ਆ, ਸਾਫ਼ ਕਰਨ ਆਉਂਦੇ ਆ, ਕੋਈ ਵੀ ਫੰਕਸ਼ਨ ਹੋਵੇ।
ਕਹਿ ਸਕਦੇ ਹਾਂ ਕਿ ਪੂਰੀ ਦੇਖ ਰੇਖ ਕੀਤੀ ਜਾਂਦੀ ਹੈਗੀ ਆ।
ਬਿਲਕੁਲ ਜੀ ਬਿਲਕੁਲ, ਇਹ ਬੱਚਿਆਂ ਦੇ ਨੂੰ ਵੀ ਅਸੀਂ ਵਧਾਈ ਦੇ ਪਾਤਰ ਆ ਜਿਹੜੇ ਸਾਡੇ ਬੱਚੇ ਇਹ ਸਫਾਈ ਕਰਦੇ ਆ ਔਰ ਮਹਾਰਾਜ ਜੀ ਦੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਇੱਕ ਹੋਰ ਸਭ ਤੋਂ ਪਹਿਲਾਂ DIWALI ਦੀਆਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਵਿਸ਼ਵਕਰਮਾ ਡੇ ਦੀਆਂ ਔਰ ਬੰਦੀ ਛੋੜ ਵਿਛੋੜੇ ਦੀਆਂ ਮੈਂ ਉਹ ਵੀ ਸਾਰਿਆਂ ਨੂੰ ਔਰ ਸ਼ਹੀਦਾਂ ਨੂੰ ਵੀ ਪ੍ਰਣਾਮ ਕਹਿੰਦੇ ਆ ਜੀ।
ਜੀ।
ਔਰ ਨਾਲ ਦੀ ਨਾਲ ਹੀ ਇਹ ਜੋ ਬਾਬਾ ਸਾਹਿਬ ਡਾਕਟਰ BR Ambedkar ਜੀ ਆ, ਸਾਡੇ ਇੰਡੀਆ ਦੇ ਪਹਿਲੇ ਕਾਨੂੰਨ ਮੰਤਰੀ ਔਰ ਸੰਵਿਧਾਨ ਰਚੇਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਅਸੀਂ ਇੰਨੀ ਜੋਗੇ ਨਹੀਂ ਵੀ ਅਸੀਂ ਇਹਨਾਂ ਦੇ ਲਈ ਕੁਝ ਬੋਲ ਸਕੀਏ, ਲੇਕਿਨ ਜਿੰਨੇ ਜੋਗੇ ਵੀ ਹੈਗੇ ਆ ਅਸੀਂ ਉਹ ਕਰ ਰਹੇ ਹਾਂ ਜੀ।
ਜੀ।
ਹਾਂਜੀ ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਕਿ ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕਰ ਰਹੇ ਹੈਗੇ ਆ, ਦੇਖ ਰੇਖ ਦੀ ਗੱਲ ਆ ਵੀ ਕਿ ਕਿਉਂਕਿ ਕੁਛ ਦਿਨ ਤਿਉਹਾਰ ਜਿਹੜੇ ਹੈਗੇ ਆ ਵੀ ਜਿੱਦਾਂ ਕਿ 26 ਜਨਵਰੀ ਜਾਂ 15 ਅਗਸਤ ਨੂੰ ਕੁਛ ਨੁਮਾਇੰਦਿਆਂ ਨੂੰ ਚੇਤਾ ਆਉਂਦਾ ਹੈਗਾ ਆ, ਇਸ ਮੌਕੇ ਕੀ ਕਹਿਣਾ ਚਾਹੋਗੇ?
ਜੇ ਹੁਣ ਤੁਸੀਂ ਨੁਮਾਇੰਦਿਆਂ ਦੀ ਗੱਲ ਕੀਤੀ ਆ, ਤੁਹਾਨੂੰ ਪਤਾ ਹੋਣਾ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਆ ਔਰ ਉਹ ਚੋਣ ਦੇ ਵਿੱਚ ਕੱਲ੍ਹ ਭਗਵੰਤ ਮਾਨ ਜੀ ਹੁਣੀ ਸਾਡੇ CM ਸਾਹਿਬ ਉਹ ਭਾਸ਼ਣ ਦੇ ਰਹੇ ਸੀ ਕਿ DIWALI ਤਿਉਹਾਰ ਵੀ ਸਾਡਾ ਸਾਂਝਾ ਆ, ਹਨੂਮਾਨ ਜਯੰਤੀ ਵੀ ਸਾਂਝੀ ਆ ਭਗਵਾਨ ਬਾਲਮੀਕ ਦਾ ਨਾਂ ਵੀ ਉਹਨਾਂ ਨੇ ਇਕੱਲਾ ਉਹਨਾਂ ਨੇ ਕਿਹਾ ਕਿ ਬਾਲਮੀਕ ਜਯੰਤੀ ਵੀ ਸਾਡੀ ਹੈ ਤੇ ਭਗਤ ਗੁਰੂ ਰਵਿਦਾਸ ਮਹਾਰਾਜ ਜਿਹੜਾ ਕਿਹਾ ਜਿੱਥੇ ਸਾਨੂੰ ਬਹੁਤ ਜ਼ਿਆਦਾ ਇਤਰਾਜ਼ ਆ ਉਹਦਾ ਸਾਨੂੰ, ਕਿਉਂਕਿ ਇਹ ਸਾਡੇ ਘਰਾਂ ਦੇ ਵਿੱਚ ਨਾ ਸਾਡੇ ਲੋਕਾਂ ਨੂੰ ਚਾਹੀਦਾ ਜਦੋਂ ਇਹ ਵੋਟਾਂ ਲੈਣ ਤੇ ਇਹਨਾਂ ਨਾਲ ਗੱਲਾਂ ਕਰਨੀ ਚਾਹੀਦੀ ਹੈ, ਕਿਉਂਕਿ ਜੇ ਉਹਨਾਂ ਨੂੰ ਗੁਰੂ ਨਹੀਂ ਕਹਿ ਸਕਦੇ ਤੇ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਆ, CM ਸਾਹਿਬ ਨੂੰ ਵੀ, ਕਿ ਇਹ ਗੱਲ ਦਾ ਵਿਵਾਦ ਆ, ਬਹੁਤ ਵੱਡਾ ਵਿਵਾਦ ਆ, ਕਿਉਂਕਿ ਸਾਡਾ ਗੁਰੂ ਆ।
ਜੀ। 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 ਜੀ।
ਤੇ
ਜਦੋਂ ਦੁਆਬੇ ਵਿੱਚ ਆਉਂਦੇ ਆ ਉਦੋਂ ਗੁਰੂ ਰਵਿਦਾਸ ਕਹਿੰਦੇ ਆ, ਤੇ ਜਦੋਂ ਦੁਆਬੇ ਤੋਂ ਬਾਹਰ ਆ ਉਦੋਂ ਭਗਤ ਰਵਿਦਾਸ ਕਹਿੰਦੇ ਆ। ਇਹਨਾਂ ਦੀ ਦੋਗਲੀ ਪਾਲਿਸੀ ਅਸੀਂ ਚੱਲਣ ਨਹੀਂ ਦਿਆਂਗੇ।
ਜੀ।
ਔਰ ਇਸ ਚੌਂਕ ਦੇ ਉੱਪਰ ਵੀ ਉਹਨਾਂ ਨੇ ਮੇਰੇ ਖਿਆਲ ਜੁੱਤੀ ਪਾ ਕੇ ਉੱਪਰ ਔਰ ਸਾਡੇ ਵਿਜੇ ਮਦਾਸ ਪ੍ਰਧਾਨ ਸਾਹਿਬ ਹੁਣੀ, ਸ਼ਹਿਰੀ ਪ੍ਰਧਾਨ BSP, ਇਹਨਾਂ ਨੇ ਦਰਖਾਸਤ ਵੀ ਦਿੱਤੀ ਸੀ। ਔਰ ਦੂਸਰੀ ਗੱਲ ਹੈ ਕਿ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਮੂਰਤੀ ਦੀ ਸਥਾਪਨਾ ਚੌਂਕ ਰੱਖੀ ਗਈ, ਉਸ ਵੇਲੇ ਵੀ ਬੀਬੀ ਨੇ ਵਿਵਾਦਿਤ ਬਿਆਨ ਦਿੱਤਾ ਸੀਗਾ, ਕਿਉਂਕਿ ਇੱਕ ਪੱਤਰਕਾਰ ਨੇ ਉਹਨਾਂ ਨੂੰ ਪਤਾ ਕੀਤਾ, ਕਿਹਾ ਕਿ ਐਮਐਲਏ ਸਾਹਿਬ, ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਮੂਰਤੀ ਰੱਖੀ ਗਈ ਆ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ? ਔਰ ਬੀਬੀ ਨੇ ਉਹ ਉਦੋਂ ਵੀ ਇੱਕ ਵਾਰੀ ਵੀ ਗੁਰੂ ਨਹੀਂ ਮੂਹਰੇ ਲਾਇਆ, ਕਹਿੰਦੀ ਕਿਹੜਾ ਰਵਿਦਾਸ ਚੌਂਕ, ਇੱਥੇ ਕੋਈ ਰਵਿਦਾਸ ਚੌਂਕ ਨਹੀਂਗਾ। ਔਰ ਇਹ ਕਿਸੇ ਸ਼ਰਾਰਤੀ ਅਨਸਰਾਂ ਦਾ ਕੰਮ ਆ, ਨਕੋਦਰ ਦੇ ਵਿੱਚ ਰਵਿਦਾਸ ਚੌਂਕ ਹੈ ਨਹੀਂ, ਕਿਉਂਕਿ ਬਾਰ-ਬਾਰ ਇਹ ਸਾਡੇ ਗੁਰੂਆਂ ਨੂੰ ਟਾਰਗੇਟ ਕਰਦੇ ਆ। ਲੇਕਿਨ ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਆ, ਪਖੰਡਵਾਦ ਦੇ ਅਸੀਂ ਖਿਲਾਫ ਆ। ਜਿਹੜੇ ਧਰਮ ਆ ਸਾਰੇ ਸਤਿਕਾਰਯੋਗ ਆ ਜੀ।
ਜੀ, ਤੁਹਾਡੇ ਨਾਲ ਸਾਥੀ ਖੜੇ ਨੇ, ਕੀ ਕਹਿਣਾ ਚਾਹੋਗੇ ਜੀ?
ਇਹ ਸਾਡੇ ਸ਼ਹਿਰੀ ਯੂਥ ਪ੍ਰਧਾਨ ਹੈ ਜੀ।
ਜੀ।
ਔਰ ਬੀਐਸਪੀ ਦੇ ਆਨੰਦ ਜੱਖੂ ਜੀ ਇਹ ਗੱਲ ਕਰਨਗੇ ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਜੈ ਭੀਮ, ਜੈ ਭਾਰਤ ਜੀ। ਮੈਂ ਆਨੰਦ ਜੱਖੂ, ਬੀਐਸਪੀ ਪਾਰਟੀ ਵੱਲੋਂ ਯੂਥ ਪ੍ਰਧਾਨ।
ਜੀ।
ਤੇ ਇਹ ਅੱਜ DIWALI ਦੇ ਸ਼ੁਭ ਦਿਹਾੜੇ ਤੇ ਨਾ ਆਪਣੇ ਸਾਰੇ ਯੂਥ ਜਿੰਨੇ ਵੀ ਮੁੰਡੇ ਹੈਗੇ ਨੇ, ਉਹਨਾਂ ਨੇ ਇੱਕ ਆਪਣੇ ਰਹਿਬਰਾਂ ਨੂੰ ਯਾਦ ਕਰਦੇ ਉਹਨਾਂ ਦੇ ਚੌਂਕ ਦੇ ਉੱਤੇ ਸਫਾਈ ਕਰਨ ਦਾ ਉਪਰਾਲਾ ਕੀਤਾ। ਇਹ ਹਰ ਵਕਤ ਕਰਦੇ ਰਹਿੰਦੇ, ਲਗਭਗ ਮਹੀਨੇ 'ਚ ਇੱਕ ਦੋ ਵਾਰ ਕਰਦੇ ਰਹਿੰਦੇ ਆ। ਤੇ ਕੋਸ਼ਿਸ਼ ਕਰੀਦੀ ਆ ਕਿ ਹਰ ਫੈਸਟੀਵਲ ਤੇ, ਹਰ ਤਿਉਹਾਰ ਤੇ ਆਪਾਂ ਆਪਣੇ ਰਹਿਬਰਾਂ ਨੂੰ ਯਾਦ ਰੱਖੀਏ।
ਜੀ।
ਚਲੋ, ਇਹ ਜਿਹੜਾ DIWALI ਦਾ ਤਿਉਹਾਰ ਆ, ਇਕੱਲੇ ਹਿੰਦੂਆਂ ਦਾ ਨਹੀਂ, ਆਪਣੇ ਸਾਰੇ ਜਿੰਨੇ ਵੀ ਆਪਣੇ ਧਰਮ ਨੇ, ਹਰ ਕੋਈ ਮਨਾਉਂਦੇ ਨੇ ਤੇ ਇਹ ਸਾਰਿਆਂ ਦਾ ਇੱਕ ਸਾਂਝਾ ਤਿਉਹਾਰ ਮੰਨਿਆ ਜਾਂਦਾ। ਤੇ ਆਪਣਾ ਲਗਭਗ ਆਲ ਓਵਰ ਵਰਲਡ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ। ਤੇ ਇਸ ਲਈ ਮੈਂ ਸਾਰੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ DIWALI ਦੀਆਂ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਹਾਂ।
ਬਹੁਤ ਬਹੁਤ ਧੰਨਵਾਦ ਜੀ, thank you ਜੀ। ਸਾਡੇ ਨਾਲ ਵਿਜੇ ਮੜਾਜ ਜੀ ਜੁੜ ਚੁੱਕੇ ਨੇ, ਕੀ ਕਹਿਣਾ ਚਾਹੋਗੇ ਜੀ?
ਜੈ ਭੀਮ, ਜੈ ਭਾਰਤ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਸਾਹਿਬ।
ਹਾਂਜੀ।
ਅੱਜ ਸਾਡੇ ਬੱਚਿਆਂ ਨੇ, ਵੈਸੇ ਹੀ ਤਿਉਹਾਰਾਂ ਦਾ ਦਿਨ ਸੀਗਾ ਸਾਡੇ ਬੱਚਿਆਂ ਨੂੰ ਲੱਗਾ ਵੀ ਤਿਉਹਾਰਾਂ ਦੇ ਦਿਨ ਆ, ਲੋਕ ਸਫਾਈਆਂ ਕਰਦੇ ਆ।
ਜੀ, ਜੀ।
ਅਸੀਂ ਵੀ ਆਪਣੇ ਗੁਰੂ ਰਹਿਬਰਾਂ ਦਾ ਚੌਂਕ ਧੋਈਏ। ਸਾਡੇ ਜਿਹੜੇ ਛੋਟੇ ਵੀਰ ਆ ਮੁਹੱਲਾ ਗੁਰਦਾਸਪੁਰੇ ਤੋਂ ਸੁਦੇਸ਼ ਚਾਹਲ ਜੀ, ਉਹਨਾਂ ਦੇ ਨਾਲ ਆਨੰਦ ਜੱਖੂ ਜੀ, ਉਹਨਾਂ ਦੇ ਸਾਰਾ ਪਰਿਵਾਰ ਅੱਜ ਇਸ ਪ੍ਰਤਿਮਾ ਨੂੰ ਪਾਣੀ ਦੇ ਨਾਲ ਐਨ ਪਵਿੱਤਰ ਕਰਨ ਵਾਸਤੇ ਆ। ਵੈਸੇ ਵੀ ਅਸੀਂ ਧੋਂਦੇ ਰਹਿੰਦੇ ਆ ਮੁੰਡੇ ਸਾਡੇ ਤੇ ਅੱਜ ਜ਼ਿਆਦਾ ਮਿੱਟੀ ਪਈ ਸੀ, ਅੱਜ ਆ ਗਏ ਮੁੰਡੇ ਕਰਨ ਧੋਣ।
ਜੀ।
ਇਸ ਤੋਂ ਬਾਅਦ ਉਹ ਗੁਰਦਾਸ ਚੌਂਕ ਵੀ ਧੋ ਕੇ ਜਾਣਗੇ।
ਜੀ।
ਦੇਖੋ, ਇਹ ਤਿਉਹਾਰਾਂ ਦੇ ਦਿਨ ਆ, ਵੈਸੇ ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹੋਏ DIWALI ਦੀਆਂ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਆ ਸਾਰਿਆਂ ਨੂੰ।
ਜੀ।
ਬਾਬੇ ਵਿਸ਼ਵਕਰਮੇ ਦਾ ਜਨਮ ਦਿਨ ਆ ਪਰਸੋਂ ਨੂੰ, DIWALI ਤੋਂ ਬਾਅਦ ਉਹਦੀ ਵੀ ਵਧਾਈਆਂ ਦਿੰਦੇ ਆ। ਬੰਦੀ ਛੋੜ ਦਿਵਸ ਸਾਡੇ ਗੁਰੂ ਰਹਿਬਰਾਂ ਦਾ, ਜਿਨ੍ਹਾਂ ਨੇ ਐਡੇ ਵੱਡਾ ਉਪਰਾਲਾ ਕੀਤਾ ਔਰ ਮਾਨਵਤਾ ਦੀ ਸੇਧ ਦਿੱਤੀ ਆ ਬਈ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ।
ਜੀ।
ਉਹਨਾਂ ਦੇ ਨਾਲ ਨਾਲ ਮੈਂ ਸਾਰੇ ਹੀ ਜਿਹੜੇ ਸਾਡੇ ਸਤਿਕਾਰਯੋਗ ਰਹਿਬਰ ਹੈਗੇ ਆ, ਉਹਨਾਂ ਦਾ ਸਤਿਕਾਰ ਕਰਦੇ ਹੋਏ ਸਾਰਿਆਂ ਨੂੰ ਵਧਾਈਆਂ ਦਿੰਦਾ।
ਜੀ,
ਤੇ ਬਸ ਇੰਨਾ ਹੀ ਕਹਿੰਦੇ ਅਸੀਂ ਬਈ ਰਲ ਮਿਲ ਕੇ ਰਹੋ, ਇੱਕ ਆਪਸੀ ਭਾਈਚਾਰਾ ਨਾ ਵਿਗਾੜੋ ਕਦੇ ਵੀ। ਜਿਹੜੀ ਰਾਜਨੀਤੀ ਪਾੜੋ ਤੇ ਰਾਜ ਕਰੋ ਦੀ, ਇਹ ਸਰਕਾਰਾਂ ਦੀ ਆ, ਇਹਨੂੰ ਆਪਾਂ ਨਾ ਇਹਨੂੰ ਭਾਰੂ ਨਾ ਹੋਣ ਦਈਏ। ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਆਪਾਂ ਭਾਈਚਾਰਾ ਇੰਨਾ ਵਧੀਆ ਰੱਖੀਏ ਕਿ ਸਰਕਾਰਾਂ ਨੂੰ ਸੋਚਣਾ ਪੈ ਜਾਵੇ ਵੀ ਨਕੋਦਰ ਸ਼ਹਿਰ ਦੇ ਵਿੱਚ ਏਕਤਾ ਇੱਦਾਂ ਦੀ ਆ, ਪਰ ਇਹ ਪਾੜਦੇ ਨਹੀਂ। ਮੇਰੀ ਸਾਰਿਆਂ ਨੂੰ ਇਹੀ, ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ, ਅੱਜ ਜਿਸ ਤਰ੍ਹਾਂ ਕਿ ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਢੰਗ ਦੇ ਨਾਲ ਸਾਫ਼ ਸਫਾਈ ਕੀਤੀ ਜਾ ਰਹੀ ਹੈਗੀ ਆ। ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ? ਸਾਡੇ ਨਾਲ ਸਰਵਨ ਦਾਸ ਜੀ ਜੁੜ ਚੁੱਕੇ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਅੱਜ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਨੌਜਵਾਨ ਬਹੁਤ ਵਧੀਆ ਕਰਦੇ ਪਏ ਆ।
ਜੀ।
ਜਿਹੜਾ ਬਾਬਾ ਸਾਹਿਬ ਦਾ ਸਾਰੀ ਸਫਾਈ ਜਿਹੜੀ ਆ ਬੜੀ ਮਿਹਨਤ ਦੇ ਨਾਲ ਮੁੰਡੇ ਬੜੇ ਅੱਛੇ ਢੰਗ ਨਾਲ ਕਰਦੇ ਪਏ ਆ।
ਜੀ।
ਪਰ ਥੋੜਾ ਜਿਹਾ ਮੈਂ ਪੁਲਿਸ ਪ੍ਰਸ਼ਾਸਨ ਤੇ ਵੀ ਤੰਜ ਕੱਸਣਾ ਜ਼ਰੂਰ ਚਾਹੂੰਗਾ ਕਿ ਸ਼ਰੇਆਮ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਬਾਜ਼ਾਰ ਦੇ ਵਿੱਚ ਗੱਡੀਆਂ ਜਿਹੜੀਆਂ ਆ ਉਹ ਖੜੀਆਂ।
ਜੀ। ਜੀ।
ਤੇ ਆਮ ਤੁਸੀਂ ਦੁਕਾਨਦਾਰਾਂ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਵੀ ਬਾਜ਼ਾਰ ਦੇ ਵਿੱਚ ਪਟਾਕੇ ਲੱਗੇ ਆ, ਨਾ ਉੱਥੇ ਕਿਤੇ ਰੇਤੋ ਦਾ ਬੰਦੋਬਸਤ ਹੈ, ਨਾ ਉੱਥੇ ਪਾਣੀ ਦਾ ਬੰਦੋਬਸਤ ਹੈ।
ਜੀ। ਜੀ।
ਨੇ ਜਾਣੀਏ, ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ ਤੇ ਮੇਰਾ ਖਿਆਲ ਹੈ ਕਿ ਅੱਜ ਜਿੱਦਾਂ ਗੱਡੀਆਂ ਖੜੀਆਂ ਤਾਂ ਸਾਨੂੰ ਬੜੀ ਮੁਸ਼ਕਲ ਖੜੀ ਹੋਏਗੀ।
ਜੀ।
ਤੇ ਨਾ ਹੀ ਅਜੇ ਤੱਕ ਮੇਰੇ ਖਿਆਲ ਮੈਨੂੰ 2-2.5 ਘੰਟੇ ਹੋ ਗਏ ਇੱਥੇ ਆਏ ਨੂੰ, ਤੇ ਨਾ ਤਾਂ ਮੈਂ ਅਜੇ ਤੱਕ ਕੋਈ ਪੁਲਿਸ ਮੁਲਾਜ਼ਮ ਇੱਥੇ ਚੌਂਕ ਦੇ ਵਿੱਚ ਖੜਾ ਨਹੀਂ ਦੇਖਿਆ।
ਜੀ।
ਤੇ ਤੁਹਾਨੂੰ ਪਤਾ ਹੀ ਆ ਕਿ ਦਿਨ ਤਿਉਹਾਰਾਂ ਦੇ ਵਿੱਚ ਬੜਾ
ਕਈ ਤਰ੍ਹਾਂ ਦੇ ਦੁਰਘਟਨਾ ਹੋ ਜਾਂਦੀਆਂ।
ਸ਼ਰਾਰਤੀ ਅਨਸਰ ਵੀ ਹੋ ਜਾਂਦੀਆਂ।
ਹਾਂਜੀ।
ਪਰ ਪੁਲਿਸ ਪ੍ਰਸ਼ਾਸਨ ਨੂੰ ਇੰਨਾ ਕਿ ਜ਼ਰੂਰ ਹੈ, ਐਮਐਲਏ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਕਿ ਆਹ ਜਿਹੜੇ 2-4 ਦਿਨ ਹੈਗੇ ਆ ਤਿਉਹਾਰਾਂ ਦੇ ਆ, ਹਰ ਚੌਂਕ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਕ ਇੱਕ ਬੰਦਾ ਜ਼ਰੂਰ ਮੁਸਤੈਦ ਕਰੇ।
ਜੀ।
ਤੇ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਵਧਾਈਆਂ ਵੀ ਦੇਣੀਆਂ ਚਾਹਾਂਗਾ ਤੇ DIWALI ਦੀਆਂ, ਵਿਸ਼ਵਕਰਮਾ ਡੇ ਦੀਆਂ, ਬੰਦੀ ਛੋੜ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ।
ਧੰਨਵਾਦ ਹੈ ਸਰਜੀਤ ਜੀ ਤੁਹਾਡਾ ਵੀ ਕਿ ਤੁਸੀਂ ਲਾਈਵ ਕਵਰੇਜ ਜਿਹੜੀ ਆ ਉਹ ਕਰਦੇ ਪਏ ਹੋ। ਪਰ ਪ੍ਰਸ਼ਾਸਨ ਦੀ ਜਿਹੜੀ ਆ ਬਹੁਤ ਵੱਡੀ ਗਲਤੀ ਆ। ਹੁਣ ਪ੍ਰਸ਼ਾਸਨ ਦੇਖੋ ਰੌਂਡ ਤੇ ਆਏ ਸੀਗੇ, ਪ੍ਰਸ਼ਾਸਨ ਦੁਸਹਿਰਾ ਗਰਾਊਂਡ ਵੱਲ ਨੂੰ ਚਲੇ ਗਏ।
ਜੀ। ਜੀ।
ਹਾਲਾਂਕਿ ਉਧਰ ਮਾਰਕੀਟ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਉੱਪਰ ਦੀ ਸ਼ਾਇਦ ਗੇੜਾ ਕੱਢ ਕੇ ਆਣ, ਪਰ ਜਿਹੜੇ ਮੇਨ ਬਾਜ਼ਾਰ ਹੈਗੇ ਆ ਇਹਨਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਆਪਣੀ ਫਲੈਂਗ ਮਾਰਚ ਜ਼ਰੂਰ ਕਰੇ ਤਾਂ ਕਿ ਆਉਣ ਵਾਲੇ ਲੋਕਾਂ ਨੂੰ ਤਿਉਹਾਰਾਂ 'ਚ ਪਤਾ ਲੱਗੇ ਕਿ ਅਸੀਂ ਬਿਲਕੁਲ ਸੁਰੱਖਿਅਤ ਆ।
ਜੀ। ਦਿਨਾਂ ਦੇ ਵਿੱਚ ਹਾਂ ਜੀ।
ਧੰਨਵਾਦ ਹੈ ਤੁਹਾਡਾ ਜੀ, ਤੁਸੀਂ ਦੋ ਚਾਰ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ, thank you ਜੀ।